ਹੈਲੋ ਐਵਰੀਵਨ, ਅੱਜ ਦੀ ਵੀਡੀਓ ਪ੍ਰੈਜੈਂਟੇਸ਼ਨ 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਅਸੀਂ ਇੱਕ ਟੈਂਸਿਸ ਦੇ ਉੱਤੇ ਸੀਰੀਜ਼ ਸ਼ੁਰੂ ਕਰਨ ਜਾ ਰਹੇ ਹਾਂ। ਤੇ ਟੈਂਸਿਸ ਤੁਸੀਂ ਜਾਣਦੇ ਹੋ ਇੱਕ ਬਹੁਤ ਹੀ ਇੰਪੋਰਟੈਂਟ ਟੌਪਿਕ ਹੈ। ਬਹੁਤ ਸਾਰਾ, ਮਤਲਬ 60 ਤੋਂ 70% ਅਗਰ ਦੇਖਿਆ ਜਾਏ ਤਾਂ ਸਾਡੀ ਬੋਲਣ ਦੀ ਜਾਂ ਲਿਖਣ ਵਾਸਤੇ ਜੋ ਵੀ ਅਸੀਂ ਲਿਖਨੇ ਆ, ਉਹਦੇ 'ਚ ਟੈਂਸ ਇਨਵੋਲਵਡ ਹੁੰਦਾ ਵਾ। ਤੇ ਅੱਜ ਅਸੀਂ ਟੈਂਸਿਸ ਕੀ ਹੁੰਦਾ ਵਾ, ਅਸੀਂ ਪੂਰੀ ਸੀਰੀਜ਼ ਡਿਸਕਸ ਕਰਾਂਗੇ। ਸਭ ਤੋਂ ਪਹਿਲੇ ਅੱਜ ਦੀ ਡਿਸਕਸ਼ਨ 'ਚ ਅਸੀਂ ਕਰਾਂਗੇ ਕਿ ਟੈਂਸ ਕੀ ਹੁੰਦਾ ਵਾ, ਉਹਦੇ ਵਿੱਚ ਪਹਿਚਾਣ ਕੀ ਹੁੰਦੀ ਹੈ, ਉਹਨੂੰ ਬਣਾਉਣ ਦਾ ਤਰੀਕਾ ਕੀ ਹੁੰਦਾ ਵਾ। ਤੇ ਮੇਰੀ ਰਿਕੁਐਸਟ ਹੈ ਕਿ ਵੀਡੀਓ 'ਚ ਐਂਡ ਤੱਕ ਬਣੇ ਰਹੋ ਤੇ ਨਾਲ ਨਾਲ ਇਹ ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰੋ। Thank you. ਤੋ let us start. ਦੋਸਤੋ, ਦੋ ਤਰ੍ਹਾਂ ਦੇ ਸੈਂਟੈਂਸ ਹੁੰਦੇ ਨੇ। ਇੱਕ ਉਹ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਕੋਈ ਕੰਮ ਕਰਨ ਦੇ ਬਾਰੇ ਗੱਲ ਹੁੰਦੀ ਹੈ, ਜਿਵੇਂ ਖੇਡ ਰਿਹਾ, ਪੀ ਰਿਹਾ, ਖਾ ਰਿਹਾ। ਇੱਕ ਉਹ ਹੁੰਦੇ ਜਿਹੜੇ ਵੈਸੇ ਸੈਂਟੈਂਸ ਹੁੰਦੇ ਨੇ, ਤੇ ਆਪਾਂ ਉਹਨਾਂ ਨੂੰ ਦੇਖਾਂਗੇ। ਜਿਨ੍ਹਾਂ ਦੇ ਵਿੱਚ ਕੋਈ ਕੰਮ ਕਰ ਰਿਹਾ ਹੋਵੇ, ਕੰਮ ਦੇ ਕਰਨ ਦੀ ਗੱਲ ਹੋਵੇ, ਉਹਨਾਂ ਨੂੰ ਆਪਾਂ ਕੈਟਾਗਰਾਈਜ਼ ਕਰਨੀ ਹੈ ਟੈਂਸਿਸ 'ਚ, ਤੇ ਬਾਕੀ ਫਿਰ ਦੂਸਰੇ ਸੈਂਟੈਂਸਿਸ ਹੁੰਦੇ ਆ। ਹੁਣ ਇਹ ਦੇਖੋ, ਇੱਕ ਸੈਂਟੈਂਸ ਹੈ, ਮੈਂ ਸਕੂਲ ਜਾ ਰਿਹਾ ਹਾਂ, ਤੇ ਇੱਥੇ ਕੰਮ ਹੋ ਰਿਹਾ ਹੈ ਕਿ ਸਕੂਲ ਜਾਣ ਦਾ ਕੰਮ ਹੋ ਰਿਹਾ, ਜਾ ਰਿਹਾ ਹਾਂ, ਤੇ ਇੱਥੇ ਕੰਮ ਹੋ ਰਿਹਾ ਵਾ। ਹੁਣ ਉਹ ਫੁੱਟਬਾਲ ਖੇਡ ਰਹੇ ਹਨ, ਉਹ ਖੇਡਣ ਦਾ ਕੰਮ ਕਰ ਰਹੇ ਨੇ। ਤੇ ਇਹਨਾਂ ਦੋਨਾਂ ਨੂੰ ਆਪਾਂ ਕੈਟਾਗਰਾਈਜ਼ ਕਰਾਂਗੇ ਟੈਂਸਿਸ ਦੇ ਵਿੱਚ। ਹੁਣ ਦੇਖੋ ਦੂਸਰਾ, ਰਾਮ ਮੇਰਾ ਛੋਟਾ ਭਰਾ ਹੈ। ਇਹ ਇੱਕ ਗੱਲ ਆਪਾਂ ਕਰ ਰਹੇ ਹਾਂ, ਇਹਦੇ 'ਚ ਕੋਈ ਕੰਮ ਦੀ ਤਾਂ ਕੋਈ ਗੱਲ ਨਹੀਂ ਨਾ ਹੋ ਰਹੀ ਕਿ ਮੈਂ ਕੋਈ ਕੰਮ ਕਰ ਰਿਹਾ ਇਹਦੇ 'ਚ। ਰਾਮ ਮੇਰਾ ਛੋਟਾ ਭਰਾ ਹੈ, ਇੱਕ ਰਿਲੇਸ਼ਨ ਹੈ, ਤੇ ਇਹਨਾਂ ਨੂੰ ਆਪਾਂ ਜਨਰਲ ਕੈਟ ਦੇ ਵਿੱਚ ਰੱਖਾਂਗੇ। ਇਹ ਸੈਂਟੈਂਸ ਜਿਹੜੇ ਗਏ ਜਨਰਲ ਹੋ ਗਏ, ਇਹ ਹੋ ਗਏ ਜਿਹਨਾਂ ਤੇ ਕੰਮ ਕੋਈ ਹੋਇਆ ਜਾ ਰਿਹਾ ਵਾ, ਉਹਨਾਂ ਨੂੰ ਆਪਾਂ ਕਹਿੰਦੇ ਆ ਟੈਂਸਿਸ। ਤੇ ਸਭ ਤੋਂ ਪਹਿਲੇ ਇਹ ਜਾਣਨਾ ਬੜਾ ਜ਼ਰੂਰੀ ਹੈ ਕਿ ਟੈਂਸ ਆਪਾਂ ਕਿਹਨੂੰ ਕਹਿੰਦੇ ਆ। ਤੇ ਡੈਫੀਨੇਸ਼ਨ ਦੇ ਹਿਸਾਬ ਨਾਲ ਦੇਖਿਆ ਜਾਏ ਤੇ tense is that form of verb which indicates time of action ਤੇ ਸਟੇਟ ਆਫ ਐਕਸ਼ਨ। ਮਤਲਬ ਦੋ ਚੀਜ਼ਾਂ ਇੰਪੋਰਟੈਂਟ ਹੁੰਦੀਆਂ। ਕੋਈ ਕੰਮ ਜਿਹੜਾ ਵਾ ਉਹ ਜਦੋਂ ਹੁੰਦਾ, ਉਹਦਾ ਇੰਪੋਰਟੈਂਟ ਕੀ ਹੈ ਕਿ ਟਾਈਮ, ਉਹ ਕੰਮ ਜਿਹੜਾ ਵਾ ਜਿਹਦੇ ਬਾਰੇ ਅਸੀਂ ਗੱਲ ਕਰ ਰਹੇ ਹਾਂ, ਕਦੋਂ ਹੋਇਆ, ਤੇ ਉਹਦੀ ਸਟੇਟ ਆਫ ਐਕਸ਼ਨ ਕੀ ਹੈ, ਕੀ ਉਹ ਕੰਪਲੀਟ ਹੋ ਗਿਆ, ਚੱਲ ਰਿਹਾ ਹੈ, ਹਨਾ, ਕਦੋਂ ਤੋਂ ਚੱਲ ਰਿਹਾ ਹੈ। ਇਹ ਸਾਰੀਆਂ ਚੀਜ਼ਾਂ ਦੇ ਹਿਸਾਬ ਨਾਲ ਅਸੀਂ ਟੈਂਸਿਸ ਨੂੰ ਕੈਟਾਗਰਾਈਜ਼ ਕਰਨੇ ਆ। ਉਹਦੇ ਚ ਅਗਲੀ ਸਲਾਈਡ 'ਚ ਆਪਾਂ ਡਿਟੇਲ 'ਚ ਡਿਸਕਸ਼ਨ ਕਰਾਂਗੇ। ਤੇ ਇੰਪੋਰਟੈਂਟ ਕੀ ਹੈ? ਟਾਈਮ ਆਫ ਐਕਸ਼ਨ, ਮਤਲਬ ਉਹ ਕਦੋਂ ਹੋਇਆ। ਹੁਣ ਇਹ ਤਿੰਨ ਸੈਂਟੈਂਸ ਅਸੀਂ ਦੇਖਦੇ ਹਾਂ, ਇੱਥੋਂ ਸਾਨੂੰ ਹੋਰ ਕਲੈਰਿਟੀ ਹੋਏਗੀ। ਜਿਵੇਂ ਅਸੀਂ ਕਿਤਾਬ ਪੜ੍ਹ ਰਹੇ ਹਾਂ, ਤੇ ਇਹ ਪਹਿਲੀ ਗੱਲ ਤੇ ਕੀ ਹੈ? ਰਹੇ ਹਾਂ। ਹੁਣ Present ਦੀ ਗੱਲ ਕਰ ਰਹੇ ਹਾਂ ਨਾ ਆਪਾਂ, ਅੱਜ ਕੱਲ ਦੀ ਗੱਲ ਕਰ ਰਹੇ ਹਾਂ। ਅਸੀਂ ਕਿਤਾਬ ਪੜ੍ਹ ਰਹੇ ਹਾਂ। ਤੇ ਪਹਿਲੀ ਗੱਲ ਤੇ ਇਹ Present tense ਦੇ ਵਿੱਚ, Present ਦੇ ਵਿੱਚ ਇਹ ਗੱਲ ਹੋ ਰਹੀ ਹੈ ਔਰ ਅਸੀਂ ਅਜੇ ਸਟੇਟ ਆਫ ਐਕਸ਼ਨ ਦੇਖਿਆ ਤੇ ਕੰਮ ਚੱਲ ਰਿਹਾ, Present ਦੇ ਵਿੱਚ ਕੰਮ ਚੱਲ ਰਿਹਾ। ਹੁਣ ਦੂਸਰਾ ਸੈਂਟੈਂਸ ਦੇਖੋ, ਉਹਨਾਂ ਨੇ ਆਪਣਾ ਕੰਮ ਪੂਰਾ ਕਰ ਲਿਆ ਸੀ। ਪਹਿਲੇ ਟਾਈਮ ਆਫ ਐਕਸ਼ਨ ਮਤਲਬ ਪਹਿਲੇ ਪਹਿਲੇ ਦੀ ਗੱਲ ਕਰ ਰਹੇ ਹਾਂ। ਉਹਨਾਂ ਨੇ ਆਪਣਾ ਇੱਕ ਤੇ ਪਹਿਲੇ ਦੀ ਗੱਲ ਕਰ ਰਹੇ ਹਾਂ, ਦੂਜਾ ਕੰਮ ਪੂਰਾ ਹੋ ਚੁੱਕਿਆ ਸੀਗਾ, ਇਹ ਸਟੇਟ ਆਫ ਐਕਸ਼ਨ ਹੋ ਗਿਆ। ਹੁਣ ਤੀਸਰਾ ਸੈਂਟੈਂਸ ਦੇਖੋ, ਸੁਰਿੰਦਰ ਕੱਲ ਸਕੂਲ ਜਾਵੇਗਾ। ਇਹ ਹੁਣ ਨਾ Present ਦੀ ਗੱਲ ਹੋ ਰਹੀ, ਅੱਜ ਕੱਲ ਦੀ ਗੱਲ ਹੋ ਰਹੀ, ਨਾ ਬੀਤੇ ਹੋਏ ਟਾਈਮ ਦੀ ਗੱਲ ਹੋ ਰਹੀ, ਅਸੀਂ ਗੱਲ ਕਰ ਰਹੇ ਹਾਂ ਆਉਣ ਵਾਲੇ ਸਮੇਂ ਦੀ। ਸੁਰਿੰਦਰ ਕੱਲ ਸਕੂਲ ਜਾਵੇਗਾ ਤੇ ਮਤਲਬ ਕੱਲ ਜਾਏਗਾ, ਫਿਊਚਰ ਦੀ ਗੱਲ ਕਰ ਰਹੇ ਹਾਂ, ਹਨਾ? ਤੇ ਇਹ ਫਿਰ ਹਜੇ ਕੰਮ ਹੋਣਾ ਮੈਂ ਤੇ ਇਹਦੇ ਹਿਸਾਬ ਨਾਲ ਅਸੀਂ ਜਿਹੜਾ ਵਾ ਟਾਈਮ ਆਫ ਐਕਸ਼ਨ ਤੇ ਸਟੇਟ ਆਫ ਐਕਸ਼ਨ ਦੇ ਹਿਸਾਬ ਨਾਲ ਜਿਹੜੇ ਟੈਂਸ ਹੈ ਉਹਨਾਂ ਦੀ ਕੈਟੇਗਰੀ 12 ਕੈਟੇਗਰੀ 'ਚ ਵੰਡਣੇ ਆ। ਉਹ ਅਗਲੀ ਸਲਾਈਡ 'ਚ ਆਪਾਂ ਡਿਟੇਲ 'ਚ ਡਿਸਕਸ ਕਰਨੇ ਆ। ਤੇ ਦੋਸਤੋ, ਜਿਹੜਾ ਸਭ ਤੋਂ ਪਹਿਲੇ ਇੰਪੋਰਟੈਂਟ ਕੀ ਹੈ ਆਪਾਂ ਨੂੰ Tenses ਨੂੰ, ਆਪਾਂ ਪਹਿਲੇ ਦੇਖ ਲਿਆ ਕਿ Tenses ਕੀ ਹੁੰਦੇ ਨੇ। ਹੁਣ ਆਪਾਂ ਅੱਗੇ ਇਹਨਾਂ ਨੂੰ 12 ਕੈਟੇਗਰੀ 'ਚ, ਉਹੀ ਜਿਹੜਾ ਆਪਾਂ ਗੱਲ ਕੀਤੀ ਹੈ ਟਾਈਮ ਆਫ ਐਕਸ਼ਨ ਤੇ ਸਟੇਟ ਆਫ ਐਕਸ਼ਨ ਦੇ ਹਿਸਾਬ ਦੇ ਨਾਲ 12 ਜਿਹੜੀਆਂ ਕੈਟੇਗਰੀ 'ਚ ਵੰਡਣੇ ਆ। ਹੁਣ Present ਦੀਆਂ ਵੀ ਚਾਰ ਕੈਟੇਗਰੀਆਂ ਹੁੰਦੀਆਂ, ਇਨਡੈਫੀਨਿਟ, Continuous, Perfect ਤੇ Perfect Continuous। ਐਸੇ ਤਰ੍ਹਾਂ Past ਦੀਆਂ ਚਾਰ ਸੇਮ ਤੇ ਫਿਊਚਰ ਦੀਆਂ ਵੀ ਸੇਮ। ਹੁਣ ਇਹਦੇ ਵਿੱਚ ਉਹਨੂੰ ਆਪਾਂ ਕਿਵੇਂ ਪਹਿਚਾਨਣਾ ਵਾ ਕਿ ਕੋਈ ਸੈਂਟੈਂਸ ਹੈਗਾ ਕਿਹੜੇ ਕੈਟੇਗਰੀ 'ਚ ਫਾਲ ਕਰਦਾ ਵਾ? ਪਹਿਲੇ ਤੇ ਇਹ ਵਾ ਕਿ 12 ਕੈਟੇਗਰੀ ਇਹਦੀਆਂ ਹੁੰਦੀਆਂ ਨੇ। ਤੇ ਹੁਣ ਅਗਲੀ ਸਲਾਈਡ ਦੇ ਵਿੱਚ ਅਸੀਂ ਇਹਦੀ ਪਹਿਚਾਨ ਦੇ ਬਾਰੇ ਡਿਟੇਲ 'ਚ ਗੱਲ ਕਰਾਂਗੇ। ਤਾਂ ਦੋਸਤੋ, ਹੁਣ ਅਸੀਂ ਦੇਖਦੇ ਹਾਂ ਕਿ ਅਗਰ ਕੋਈ ਸੈਂਟੈਂਸ ਦਿੱਤਾ ਤੇ ਉਹਦੇ ਵਿੱਚ ਕਿਹੜਾ ਟੈਂਸ ਹੈ, ਉਹਨੂੰ ਆਪਾਂ ਪਹਿਚਾਨ ਕਿਵੇਂ ਕਰਨੀ ਹੈ। ਉਹਦੇ ਵਾਸਤੇ ਆਪਾਂ ਇੱਕ ਇੱਕ ਕਰਕੇ ਦੇਖਣੇ ਆ। ਹੁਣ ਇਹ Present ਦੇ ਵਿੱਚ ਅਗਰ ਇਨਡੈਫੀਨਿਟ ਟੈਂਸ ਹੁੰਦਾ ਵਾ, ਉਹਦੀ ਪਹਿਚਾਨ ਹੁੰਦਾ ਕਿ ਉਹ ਟੈਂਸ, ਉਹਦੇ ਚ ਸੈਂਟੈਂਸ ਆਉਂਦੇ ਜਿਹਦੇ ਚ ਕੋਈ ਆਦਤਨ ਜਾਂ ਐਜ਼ ਏ ਰੂਟੀਨ ਕੋਈ ਕੰਮ ਹੁੰਦਾ ਜਾਂ ਕੋਈ ਯੂਨੀਵਰਸਲ ਟਰੁੱਥ ਹੁੰਦੀ ਹੈ। ਜਿਵੇਂ ਸੂਰਜ ਜਿਹੜਾ ਵਾ ਪੂਰਬ ਚ ਨਿਕਲਦਾ ਵਾ ਤੇ ਜਾਂ ਆਪਾਂ ਸਕੂਲ ਜਾਂਦੇ ਹਾਂ, ਅਸੀਂ ਇਹ ਕੰਮ ਕਰਦੇ ਹਾਂ, ਹਨਾ? ਤੇ ਜਿਵੇਂ ਉਹਨਾਂ ਸੈਂਟੈਂਸਿਸ ਦੇ ਵਿੱਚ ਆਂਦਾ ਹੈ ਦਾ ਹੈ, ਦੀ ਹੈ, ਦਾ ਹਾਂ, ਦੇ ਹੋ, ਦੇ ਹਨ, ਐਟਸੈਟਰਾ। ਉਹਨਾਂ ਸਾਰਿਆਂ ਨੂੰ ਆਪਾਂ Present ਇੰਡੈਫੀਨਿਟ ਦੀ ਕੈਟੇਗਰੀ 'ਚ ਰੱਖਣੇ ਆ। ਹੁਣ ਐਸੇ ਹੀ ਇਹਦੇ ਪੈਰਲਲ ਜੇ ਅਗਰ ਦੇਖੀਏ, Past ਦੇ ਇੰਡੈਫੀਨਿਟ 'ਚ ਕਿਹੜਾ ਆਏਗਾ? ਉਹ ਇੱਥੇ ਦਾ ਹੈ, ਦੀ ਹੈ ਆਇਆ, ਉੱਥੇ ਦਾ ਸੀ। Past ਦੀ ਪੁਰਾਣੀ ਗੱਲ ਕਰ ਰਹੇ ਹਾਂ ਤੇ ਆਪਾਂ ਕਹਿੰਦੇ ਹਾਂ ਨਾ ਉਹ ਕਰਦਾ ਸੀ, ਉਹ ਕਰਦੀ ਸੀ, ਮਤਲਬ ਕੋਈ ਵੀ ਕੰਮ ਹੋਵੇ ਤੇ ਦਾ ਸੀ, ਦੀ ਸੀ, ਦੇ ਸੋ, ਆ, ਈ, ਏ, ਇਹ ਵੀ ਨਾਲ ਆਉਂਦਾ ਹੈ। ਜਿਵੇਂ Past ਦੀ ਕੋਈ ਗੱਲ ਅਸੀਂ ਕਿਸੇ ਨੂੰ ਦੱਸਣੀ, ਮੈਂ ਉੱਥੇ ਗਿਆ, ਉਹ ਇੱਥੇ ਆਈ, ਉਹ ਇੱਥੇ ਆਏ, ਤੇ ਉਹ ਵੀ ਸਾਰੇ ਜਿਹੜੇ ਕੈਟੇਗਰਾਈਜ਼ ਹੋਣਗੇ Past ਇੰਡੈਫੀਨਿਟ ਟੈਂਸ ਦੇ ਵਿੱਚ। ਹੁਣ ਇਹੀ ਇੰਡੈਫੀਨਿਟ ਟੈਂਸ ਅਗਰ ਫਿਊਚਰ 'ਚ ਹੋਏ ਤੇ ਉੱਥੇ ਆ ਜਾਂਦਾ ਹੈ ਗੇ, ਗਾ, ਗੀ, ਐਟਸੈਟਰਾ ਉਹਨਾਂ ਦੇ ਵਿੱਚ। ਜਿਵੇਂ ਅਸੀਂ ਉੱਥੇ ਜਾਵਾਂਗੇ, ਅਸੀਂ ਫੁੱਟਬਾਲ ਖੇਲਾਂਗੇ, ਉਹ ਇੱਥੇ ਆਏਗੀ। ਇਹ ਜਿਹੜੇ ਸਾਰੇ ਸੈਂਟੈਂਸ ਹੈ ਤੇ ਆਪਾਂ ਇਸ ਤਰ੍ਹਾਂ ਕੈਟੇਗਰਾਈਜ਼ ਕਰਨੇ ਇੰਡੈਫੀਨਿਟ, Present, Past ਤੇ ਫਿਊਚਰ। ਹੁਣ ਕੰਟੀਨਿਊਸ ਟੈਂਸ ਦਾ ਜਿਵੇਂ ਨਾਮ ਹੀ ਪਤਾ ਚੱਲਦਾ ਹੈ, ਕੰਟੀਨਿਊ ਮਤਲਬ ਲਗਾਤਾਰ ਚੱਲ ਰਿਹਾ ਵਾ, ਉੱਥੇ ਕੰਮ ਹੋ ਰਿਹਾ ਵਾ, ਹਨਾ? ਹੁਣ ਅਗਰ Present ਦੇ ਵਿੱਚ ਗੱਲ ਕਰੇ ਤੇ ਕੰਮ ਹੋ ਰਿਹਾ ਹੈ, ਜਿਵੇਂ ਰਿਹਾ ਹੈ, ਰਹੀ ਹੈ, ਰਹੇ ਹਨ, ਇਹੋ ਜਿਹੇ ਆਉਂਦੇ ਆ। ਅਸੀਂ ਆਪਣਾ ਕੰਮ ਕਰ ਰਹੇ ਹਾਂ, ਹਨਾ? ਉਹ ਆਪਣਾ ਕੰਮ ਕਰ ਰਿਹਾ ਹੈ, ਉਹ ਸਕੂਲ ਜਾ ਰਹੀ ਹੈ। ਇਸ ਤਰ੍ਹਾਂ ਦੇ ਜਿਹੜੇ ਇਹਦੇ ਚ ਆ ਜਾਣਗੇ Present 'ਚ। ਤੇ ਜੇ ਇਹਦੇ ਬਰਾਬਰ ਦਾ Past ਹੋਵੇ, ਉਹ ਪੁਰਾਣੀ ਗੱਲ ਆਪਾਂ ਕਰਾਂਗੇ, ਉਹ ਖੇਡ ਰਿਹਾ ਸੀ, ਉਹ ਜਾ ਰਿਹਾ ਸੀ, ਤੇ ਉਹਦੇ ਚ ਆਏਗਾ ਰਹਾ, ਰਿਹਾ ਸੀ, ਰਹੀ ਸੀ, ਰਹੇ ਸਨ, ਇਸ ਤਰ੍ਹਾਂ ਆ ਜਾਏਗਾ। ਤੇ ਫਿਊਚਰ 'ਚ ਜਿਵੇਂ ਗੱਲ ਕਰਾਂਗੇ ਆਉਣ ਵਾਲੇ ਟਾਈਮ ਦੇ ਵਿੱਚ, ਰਿਹਾ ਹੋਵੇਗਾ, ਰਹੀ ਹੋਵੇਗੀ, ਰਹੇ ਹੋਣਗੇ, ਉਹ ਕੱਲ ਸਕੂਲ ਜਾ ਰਹੇ ਹੋਣਗੇ, ਹਨਾ? ਅਸੀਂ ਕੱਲ ਫਿਲਮ ਦੇਖ ਰਹੇ ਹੋਵਾਂਗੇ। ਤੇ ਇਸ ਤਰ੍ਹਾਂ ਦੇ ਜਿੰਨੇ ਆ ਜਾਂਦੇ ਆ, ਉਹਨਾਂ ਨੂੰ ਆਪਾਂ ਕੰਟੀਨਿਊਸ 'ਚ ਕੈਟੇਗਰਾਈਜ਼ ਕਰ ਦਿੰਦੇ ਆ। ਹੁਣ ਅਗਲਾ ਦੇਖੋ Perfect. Perfect ਟੈਂਸ ਦਾ ਮਤਲਬ ਹੁੰਦਾ ਵਾ ਕਿ ਕੰਮ ਕੰਪਲੀਟ ਹੋ ਚੁੱਕਿਆ ਵਾ, ਹਨਾ? ਉਹ ਚਾਹੇ Present 'ਚ ਹੋਏ ਜਾਂ Past ਹੋਏ ਜਾਂ ਫਿਊਚਰ ਹੋਏ। Present ਦੇ ਵਿੱਚ ਆ ਗਏ ਤੇ ਅਸੀਂ ਗੱਲ ਕਰਨੀ ਆ ਬਈ ਕੰਮ ਕੰਪਲੀਟ ਹੋ ਚੁੱਕਿਆ ਹੈ, ਜਿਵੇਂ ਚੁੱਕਿਆ ਹੈ, ਚੁੱਕੀ ਹੈ, ਚੁੱਕੇ ਹਨ, ਲਿਆ ਹੈ, ਐਟਸੈਟਰਾ। ਅਸੀਂ ਪਾਣੀ ਪੀ ਲਿਆ ਹੈ, ਉਹ ਆਪਣਾ ਕੰਮ ਕਰ ਚੁੱਕਿਆ ਹੈ। ਤੋ ਇਸ ਤਰ੍ਹਾਂ ਦੇ ਸੈਂਟੈਂਸ ਆ ਜਾਂਦੇ ਆ। ਅਗਰ ਇਹਦੇ ਵਿੱਚ ਪੁਰਾਣੀ ਗੱਲ ਕਰਨੀ ਹੋਏ, ਚੁੱਕਿਆ ਸੀ, ਚੁੱਕੀ ਸੀ, ਚੁੱਕੇ ਸੀ, ਉਹ ਆ ਜਾਏਗਾ। ਫਿਰ ਫਿਊਚਰ ਦੀ ਗੱਲ ਕਰਨੀ ਹੋਏ ਤੇ ਆਪਾਂ ਕਹਾਂਗੇ ਚੁੱਕਿਆ ਹੋਵੇਗਾ, ਚੁੱਕੀ ਹੋਵੇਗੀ, ਚੁੱਕੇ ਹੋਣਗੇ, ਉਹ ਕੱਲ ਇੱਥੋਂ ਦਿੱਲੀ ਜਾ ਚੁੱਕੇ ਹੋਣਗੇ, ਤੇ ਮਤਲਬ ਉਹ ਕੰਪਲੀਟ ਕਰ ਚੁੱਕੇ ਹੋਣਗੇ ਇੱਥੋਂ ਦਾ ਕੰਮ। Perfect Continuous ਦੇ ਵਿੱਚ ਉਹ ਆਉਂਦੇ, ਸਿਰਫ Perfect Continuous 'ਚ ਕੀ ਫਰਕ ਹੈ? ਇਹਦੇ 'ਚ ਹੁੰਦਾ ਕੰਟੀਨਿਊਸ ਹੀ ਹੈ, ਨਾਲ ਇਹਦੇ 'ਚ ਦਿੱਤਾ ਹੁੰਦਾ ਟਾਈਮ। ਜਿਵੇਂ ਰਿਹਾ ਹੈ, ਰਹੀ ਹੈ, ਰਹੇ ਹਨ, ਨਾਲ ਦਿੱਤਾ ਹੈ ਟਾਈਮ। ਅਸੀਂ ਸਵੇਰ ਤੋਂ ਪੜ੍ਹ ਰਹੇ ਹਾਂ, ਨਾਲ ਆ ਗਿਆ ਸਵੇਰ ਦਾ ਟਾਈਮ। ਐਸੇ ਤਰ੍ਹਾਂ ਹੀ Past ਦੇ ਵਿੱਚ ਕਿ ਅਸੀਂ ਕੱਲ 2 ਵਜੇ ਤੋਂ ਕਿਤਾਬ ਪੜ੍ਹ ਰਹੇ ਸੀ, ਤੇ ਉੱਥੇ ਵੀ ਆ ਗਿਆ 2 ਵਜੇ ਤੋਂ, ਹਨਾ? ਹੁਣ ਇੱਥੇ ਰਿਹਾ ਹੋਵੇਗਾ, ਰਹੇ ਹੋਵੇਗਾ, ਇਹਦੇ ਨਾਲ ਆ ਗਿਆ ਟਾਈਮ, ਹਨਾ? ਤੇ ਇਹਨੂੰ ਇਹਦੇ ਨਾਲ ਸਾਰਾ ਦੇਖੋ ਇਸ ਤਰ੍ਹਾਂ, ਤੇ ਇਹਦੇ 'ਚ ਇਹ ਸਾਰਾ ਆ ਕੇ ਨਾਲ ਆ ਗਿਆ ਟਾਈਮ ਕਿ ਕੱਲ ਉਹ 2 ਘੰਟੇ ਤੋਂ ਪੜ੍ਹ ਰਹੇ ਹੋਣਗੇ। ਕੰਮ ਜਾਰੀ ਹੈ, ਲੇਕਿਨ ਨਾਲ 2 ਘੰਟੇ ਵੀ ਆ ਗਿਆ। ਤੇ ਇੰਪੋਰਟੈਂਟ ਕੀ ਹੈ? ਕੰਟੀਨਿਊਸ, ਨਾਲ ਆ ਗਿਆ ਟਾਈਮ। ਤੇ ਇਸ ਤਰ੍ਹਾਂ ਅਸੀਂ ਕੈਟੇਗਰਾਈਜ਼ ਕਰ ਰਹੇ ਹਾਂ ਅਲੱਗ-ਅਲੱਗ ਟੈਂਸ ਦੇ ਵਿੱਚ। ਹੁਣ ਅਸੀਂ ਗੱਲ ਕਰਦੇ ਹਾਂ ਕਿ ਜਿਹੜੇ ਕੋਈ ਸੈਂਟੈਂਸ ਜਿਹੜਾ ਜਿਹਦੇ ਵਿੱਚ ਟੈਂਸ ਇਨਵੋਲਵਡ ਹੋਏ, ਉਹਨੂੰ ਆਪਾਂ ਕਿਵੇਂ ਬਣਾਉਣਾ। ਤੇ ਸਭ ਤੋਂ ਪਹਿਲੇ ਉਹਦੇ ਚ ਆਏਗਾ ਸਬਜੈਕਟ, ਫਿਰ ਆਏਗੀ ਹੈਲਪਿੰਗ ਵਰਬ, ਫਿਰ ਆਏਗੀ ਵਰਬ, ਫਿਰ ਆਏਗਾ ਆਬਜੈਕਟ। ਹੁਣ ਆਪਾਂ ਇੱਕ ਇੱਕ ਕਰਕੇ ਡਿਸਕਸ ਕਰਾਂਗੇ ਕਿ ਸਬਜੈਕਟ ਕੀ ਹੁੰਦਾ ਹੈ, ਹੈਲਪਿੰਗ ਵਰਬ ਕੀ ਹੁੰਦੀ ਹੈ, ਵਰਬ ਕੀ ਹੁੰਦਾ ਤੇ ਆਬਜੈਕਟ ਕੀ ਹੁੰਦਾ। ਹੁਣ ਦੇਖੋ, ਸਭ ਤੋਂ ਪਹਿਲੇ ਸਬਜੈਕਟ ਮਤਲਬ ਜਿਹੜਾ ਕੰਮ ਕਰਨ ਵਾਲਾ। ਕਿਸੇ ਵੀ ਜਦੋਂ ਵੀ ਕੋਈ ਕੰਮ ਕਰਨ ਦੀ ਗੱਲ ਹੁੰਦੀ, ਇੱਕ ਬੰਦਾ ਕੰਮ ਕਰਨ ਵਾਲਾ ਹੁੰਦਾ ਵਾ, ਉਹਨੂੰ ਆਪਾਂ ਸਬਜੈਕਟ ਕਹਿੰਦੇ ਆ। ਸਬਜੈਕਟ ਦੇ ਵਿੱਚ ਕੰਮ ਕਰਨ ਵਾਲਾ ਕੌਣ ਹੋ ਸਕਦਾ? ਇੱਕ ਤੇ ਮੈਂ ਹੋ ਸਕਦਾ, ਅਸੀਂ ਹੋ ਸਕਦੇ ਆ। ਇਹਨਾਂ ਨੂੰ ਆਪਾਂ ਕਹਿੰਦੇ ਆ ਫਸਟ ਪਰਸਨ। ਫਿਰ ਯੂ, ਤੁਸੀਂ ਹੋ ਸਕਦੇ ਹੋ, ਜਿਹੜਾ ਮੇਰਾ ਸਾਹਮਣੇ ਵਾਲਾ ਵਾ ਬੰਦਾ, ਉਹਨੂੰ ਆਪਾਂ ਸੈਕੰਡ ਪਰਸਨ ਕਹਿੰਦੇ ਆ। ਇਹ ਕਹਿ ਵੀ ਹੋ ਸਕਦਾ ਹੀ, ਸ਼ੀ, ਇਟ ਜਾਂ ਕੋਈ ਨਾਮ ਹੋਏ, ਹਨਾ? ਤੇ ਇਹਨਾਂ ਨੂੰ ਆਪਾਂ ਕਹਿੰਦੇ ਆ ਥਰਡ ਪਰਸਨ ਸਿੰਗੂਲਰ। ਇਹ ਜਿਹੜੇ ਥਰਡ ਪਰਸਨ ਸਿੰਗੂਲਰ ਇਹ ਹੋ ਗਏ। ਇਸ ਤੋਂ ਜ਼ਿਆਦਾ ਜੇ ਇੱਕ ਤੋਂ ਜ਼ਿਆਦਾ ਹੋ ਗਏ, ਕਿਉਂਕਿ ਇਹਨਾਂ ਨੂੰ ਥਰਡ ਪਰਸਨ ਸਿੰਗੂਲਰ ਆਪਾਂ ਤਾਂ ਕਹਿੰਦੇ ਆ, ਉਹ ਇੱਕ ਇੱਕ ਜਣਾ। ਇਹ ਹੀ ਮਤਲਬ ਮੇਲ ਹੈ, ਸ਼ੀ ਮਤਲਬ ਔਰਤ ਹੈ, ਤੇ ਇਟ ਹੋ ਸਕਦਾ ਕੋਈ ਜੋ ਚੀਜ਼ ਹੁੰਦੀ ਹੈ, ਐਨੀਮਲ ਹੋ ਸਕਦਾ ਵਾ ਜਾਂ ਫਿਰ ਪ੍ਰੋਪਰ ਨਾਮ ਕਿਸੇ ਦਾ ਹੁੰਦਾ। ਤੇ ਜੇ ਇੱਕ ਤੋਂ ਜ਼ਿਆਦਾ ਹੋ ਜਾਣ ਥਰਡ ਪਰਸਨ ਤੇ ਦੇ ਹੋ ਜਾਂਦਾ। ਥਰਡ ਪਰਸਨ ਹੁੰਦਾ ਮਤਲਬ ਇੱਕ ਤਾਂ ਹੁੰਦਾ ਨਾ ਅਸੀਂ, ਇੱਕ ਹੁੰਦਾ ਸਾਹਮਣੇ ਵਾਲਾ, ਇੱਕ ਹੁੰਦਾ ਜਿਹਦੇ ਬਾਰੇ ਅਸੀਂ ਗੱਲ ਕਰ ਰਹੇ ਹਾਂ, ਉਹ ਹੁੰਦੇ ਥਰਡ ਪਰਸਨ। ਉਹ 'ਚ ਇਹ ਹੁੰਦੇ ਸਾਰੇ ਸਿੰਗੂਲਰ ਤੇ ਇਹ ਹੁੰਦੇ ਪਲੂਰਲ ਦੇ। ਇਹ ਤੇ ਹੋ ਗਿਆ ਸਾਡਾ ਸਬਜੈਕਟ, ਮਤਲਬ ਕੰਮ ਕਰਨ ਵਾਲਾ ਬੇਸਿਕਲੀ। ਹੁਣ ਦੂਸਰਾ ਹੁੰਦਾ ਵਰਬ, ਹੁੰਦਾ ਕੰਮ ਕਰਨ ਦੀ ਪ੍ਰੋਸੈਸ, ਜਿਵੇਂ ਖੇਡਣਾ, ਜੰਪ ਕਰਨਾ, ਹਨਾ, ਨਹਾਣਾ, ਕੰਮ ਕਰਨਾ ਹੈ, ਖਾਣਾ ਪੀਣਾ, ਇਹ ਸਾਰੇ ਜਿੰਨੀਆਂ ਵੀ ਚੀਜ਼ਾਂ ਨੇ, ਕਿਰਿਆ, ਜਿਹੜੇ ਜੇ ਕੰਮ ਕਰਨ ਦੀ ਪ੍ਰੋਸੈਸ ਜਿਹਨੂੰ ਕਹਿੰਦੇ ਆ, ਉਹ ਹੁੰਦੀ ਹੈ ਵਰਬ। ਤੇ ਵਰਬ ਦੀਆਂ ਤਿੰਨ ਫਾਰਮਸ ਹੁੰਦੀਆਂ ਨੇ, ਫਸਟ, ਸੈਕੰਡ ਤੇ ਥਰਡ। ਤੇ ਜਿਵੇਂ ਗੋ ਦਾ ਵੇਖਿਆ ਜਾਏ, ਗੋ ਮਤਲਬ ਜਾਣਾ, ਤੇ ਇਹਦੀ ਸੈਕੰਡ ਫਾਰਮ ਹੁੰਦੀ ਹੈ ਵੈਂਟ ਤੇ ਤੀਸਰੀ ਫਾਰਮ ਹੁੰਦੀ ਹੈ ਗੋਨ। ਇਹ ਤੇ ਇੱਕ ਮੈਂ ਐਗਜ਼ਾਮਪਲ ਦੇ ਤੌਰ ਤੇ ਦਿੱਤਾ, ਮਤਲਬ ਹਰ ਵਰਬ ਦੀਆਂ ਤਿੰਨ ਤਿੰਨ ਫਾਰਮਸ ਹੁੰਦੀਆਂ ਨੇ।
ਫਿਰ ਉਸ ਤੋਂ ਬਾਅਦ ਆ ਜਾਂਦਾ ਹੈ ਇੱਕ ਆਬਜੈਕਟ। ਆਬਜੈਕਟ ਹੈ ਕਿ ਜਿਸ ਕੰਮ ਨੂੰ ਕੀਤਾ ਜਾਂਦਾ ਹੈ। ਹੁਣ ਮਤਲਬ ਹਰ ਕੰਮ ਦੇ ਵਿੱਚ ਇੱਕ ਕੋਈ ਤੇ ਕੰਮ ਕਰਨ ਵਾਲਾ ਹੁੰਦਾ, ਇੱਕ ਹੁੰਦਾ ਜਿਸ ਕੰਮ ਨੂੰ ਕੀਤਾ ਜਾਂਦਾ ਹੈ, ਉਹਨੂੰ ਆਬਜੈਕਟ ਕਹਿੰਦੇ ਹਾਂ। ਹੁਣ ਆਪਾਂ ਇੱਕ ਐਗਜ਼ਾਮਪਲ ਦੇਖ ਰਹੇ ਹਾਂ, ਅਸੀਂ ਫੁੱਟਬਾਲ ਖੇਡ ਰਹੇ ਹਾਂ, ਹਨਾ? ਤੇ ਇਹਦੇ ਚ ਸਬਜੈਕਟ ਕੀ ਹੈਗਾ ਵਾ? ਸਭ ਤੋਂ ਪਹਿਲੇ ਸਬਜੈਕਟ ਦੇਖੋ, ਅਸੀਂ ਕੰਮ ਕਰਨ ਵਾਲੇ, ਹਨਾ? ਅਸੀਂ, ਇਹ ਹੋ ਗਿਆ ਸਬਜੈਕਟ। ਹੁਣ ਹੈਲਪਿੰਗ ਵਰਬ ਦੇ ਬਾਰੇ ਆਪਾਂ ਡਿਟੇਲ 'ਚ ਚਰਚਾ ਕਰਾਂਗੇ। ਤੇ ਅਸੀਂ ਹੁਣ ਫੁੱਟਬਾਲ ਖੇਡ ਰਹੇ ਹਾਂ, ਹਨਾ? ਤੇ ਖੇਡਣਾ, ਇਹ ਖੇਡ ਰਹੇ, ਇਹ ਸਾਡੀ ਹੋ ਗਈ ਵਰਬ। ਤੇ ਆਬਜੈਕਟ, ਆਪਾਂ ਕੀ ਖੇਡ ਰਹੇ ਹਾਂ? ਫੁੱਟਬਾਲ। ਤੇ ਇਹ ਸਾਡਾ ਹੋ ਗਿਆ ਆਬਜੈਕਟ। ਇਹ ਦੋਸਤੋ ਪਹਿਚਾਣ ਕਰਨਾ ਬੜਾ ਜ਼ਰੂਰੀ ਹੈ ਕਿ ਸਾਨੂੰ ਪਤਾ ਹੋਣਾ ਚਾਹੀਦਾ ਕਿ ਇਸ ਸੈਂਟੈਂਸ ਦੇ ਵਿੱਚ ਸਬਜੈਕਟ ਕਿਹੜਾ ਵਾ ਤੇ ਵਰਬ ਕਿਹੜੀ ਹੈ ਤੇ ਆਬਜੈਕਟ ਕਿਹੜਾ ਵਾ। ਤੇ ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਂ ਇੱਕ ਬਹੁਤ ਹੀ ਇੰਪੋਰਟੈਂਟ ਜਿਹੜੀ ਹੈ ਸਾਡੀ ਹੈਲਪਿੰਗ ਵਰਬ, ਜਿਹੜੀ ਕਿ ਸੈਂਟੈਂਸ ਨੂੰ ਬਣਾਉਣ ਵਾਸਤੇ, ਜਿਹੜੇ ਟੈਂਸ ਨਾਲ ਰਿਲੇਟਡ ਹੈ, ਉਹ ਸੈਂਟੈਂਸ ਬਣਾਉਣ ਵਾਸਤੇ ਬਹੁਤ ਹੀ ਇੰਪੋਰਟੈਂਟ ਹੁੰਦੀ ਹੈ। ਹਜੇ ਅਸੀਂ ਇਹ ਹੀ ਜਾਣਾਂਗੇ ਕਿ ਕਿਹੜੇ ਟੈਂਸ ਦੇ ਵਿੱਚ ਕਿਹੜੀ ਹੈਲਪਿੰਗ ਵਰਬ ਅਸੀਂ ਯੂਜ਼ ਕਰਨੀ ਹੈ। ਹੁਣ ਪਹਿਲੇ ਆਪਾਂ ਇੱਕ ਇੱਕ ਕਰਕੇ ਦੇਖਦੇ ਹਾਂ। ਆਪਾਂ ਗੱਲ ਕੀਤੀ ਸੀ ਸਾਡੇ 12 ਟੈਂਸ ਹੁੰਦੇ ਆ। ਹੁਣ ਕਿਹੜੇ ਕਿਹੜੇ ਟੈਂਸ ਦੇ ਨਾਲ ਕਿਹੜੀ ਕਿਹੜੀ ਹੈਲਪਿੰਗ ਵਰਬ ਲੱਗਣੀ ਹੈ, ਉਹਦੇ ਬਾਰੇ ਅਸੀਂ ਪੂਰੀ ਤਰ੍ਹਾਂ ਗੱਲ ਕਰਾਂਗੇ। ਹੁਣ ਪਹਿਲਾ ਦੇਖੋ, Present ਇੰਡੈਫੀਨਿਟ ਟੈਂਸ ਹੈ। ਇਹਦੇ ਨਾਲ ਲੱਗਦਾ ਡੂ ਤੇ ਡਜ਼ ਜਿਹੜੀ ਹੈਲਪਿੰਗ ਵਰਬ ਲੱਗਦੀ ਹੈ। ਤੇ ਡਜ਼ ਜਿਹੜੀ ਲੱਗਦੀ ਹੈ, ਉਹ ਲੱਗਦੀ ਹੈ ਥਰਡ ਪਰਸਨ ਸਿੰਗੂਲਰ ਦੇ ਨਾਲ ਤੇ ਬਾਕੀ ਸਾਰਿਆਂ ਦੇ ਨਾਲ ਲੱਗਦੀ ਹੈ do. Continuous tens ਦੇ ਵਿੱਚ, Present Continuous ਚ is, M ਜਾਂ ਆਰ ਲੱਗਦਾ ਹੈ। ਇਜ਼ ਲੱਗਦਾ ਵਾ ਥਰਡ ਪਰਸਨ ਸਿੰਗੂਲਰ ਨਾਲ, ਮਤਲਬ ਹੀ, ਸ਼ੀ, ਇਟ ਜਾਂ ਕੋਈ ਨਾਮ ਦੇ ਨਾਲ। ਐਮ ਲੱਗਦਾ ਆਈ ਦੇ ਨਾਲ ਤੇ ਬਾਕੀ ਸਾਰਿਆਂ ਦੇ ਨਾਲ ਲੱਗਦਾ ਆਰ। ਹੁਣ Present Perfect ਟੈਂਸ ਦੇ ਵਿੱਚ ਲੱਗਦਾ ਹੈਜ਼ ਜਾਂ have. Has ਲੱਗਦਾ ਵਾ ਥਰਡ ਪਰਸਨ ਸਿੰਗੂਲਰ ਦੇ ਨਾਲ, ਬਾਕੀ ਸਾਰਿਆਂ ਦੇ ਨਾਲ ਲੱਗਦਾ ਹੈਵ। ਹੁਣ Perfect Continuous ਟੈਂਸ ਦੇ ਵਿੱਚ ਕੀ ਲੱਗਦਾ ਵਾ? ਹੈਜ਼ ਬੀਨ ਜਾਂ have been. Has been ਲੱਗਦਾ ਥਰਡ ਪਰਸਨ ਸਿੰਗੂਲਰ ਦੇ ਨਾਲ ਤੇ have been ਲੱਗਦਾ ਬਾਕੀ ਸਾਰਿਆਂ ਦੇ ਨਾਲ। Past ਇੰਡੈਫੀਨਿਟ ਟੈਂਸ ਦੇ ਵਿੱਚ ਲੱਗਦਾ ਡਿਡ। ਉੱਥੇ ਕੋਈ ਸਿੰਗੂਲਰ, ਪਲੂਰਲ ਜਾਂ ਕਿਸੇ ਪਰਸਨ ਦਾ ਕੋਈ ਫਰਕ ਨਹੀਂ ਹੁੰਦਾ, ਸਾਰਿਆਂ ਦੇ ਨਾਲ ਡਿਡ ਹੀ ਲੱਗਣਾ ਵਾ। ਹੁਣ Past Continuous ਟੈਂਸ 'ਚ ਲੱਗਦਾ ਵਾਜ਼ ਜਾਂ ਵਰ। ਵਾਜ਼ ਲੱਗਦਾ ਆਈ ਦੇ ਨਾਲ ਤੇ ਥਰਡ ਪਰਸਨ ਸਿੰਗੂਲਰ ਦੇ ਨਾਲ, ਬਾਕੀ ਸਾਰਿਆਂ ਦੇ ਨਾਲ ਵਰ ਲੱਗਣਾ। ਤੇ Past Perfect ਟੈਂਸ ਦੇ ਵਿੱਚ ਹੈਡ ਲੱਗਣਾ ਸਾਰੇ ਨਾਲ ਹੀ, ਚਾਹੇ ਉਹ I, we, you, he, she ਕੋਈ ਵੀ ਹੋਵੇ, ਉਹਦੇ ਨਾਲ ਹੈਡ ਲੱਗਣਾ। ਤੇ Perfect Continuous ਟੈਂਸ ਦੇ ਨਾਲ ਲੱਗਣਾ ਹੈਡ ਬੀਨ।
ਸਾਰਿਆਂ ਦੇ ਨਾਲ। ਹੁਣ ਫਿਊਚਰ ਟੈਂਸ ਦੀ ਅਗਰ ਗੱਲ ਕਰੀਏ ਤੇ ਫਿਊਚਰ ਇਨਡੈਫੀਨਿਟ ਜਾਂ ਫਿਊਚਰ ਸਿੰਪਲ ਦੇ ਵਿੱਚ ਵਿਲ ਜਾਂ ਸ਼ਲ ਲੱਗਣਾ ਹੈ। ਸ਼ਲ ਲੱਗਦਾ ਵਾ ਆਈ ਤੇ ਵੀ ਦੇ ਨਾਲ, ਮਤਲਬ ਫਸਟ ਪਰਸਨ ਦੇ ਨਾਲ, ਬਾਕੀ ਸਾਰਿਆਂ ਦੇ ਨਾਲ ਲੱਗਦਾ ਵਿਲ। ਲੇਕਿਨ ਮਾਡਰਨ ਅੰਗਰੇਜ਼ੀ ਦੇ ਵਿੱਚ ਜਿਹੜਾ ਵਾ ਉਹ ਜਿਹੜਾ ਆਈ ਤੇ ਵੀ ਦੇ ਨਾਲ ਵੀ ਜਿਹੜਾ ਵਾ ਉਹ ਵਿਲ ਲਗਾ ਦਿੰਦੇ ਆ, ਆਈ ਦੇ ਨਾਲ ਵੀ ਤੇ ਵੀ ਦੇ ਨਾਲ ਵੀ, ਉਹ ਵੀ ਠੀਕ ਹੀ ਮੰਨਿਆ ਜਾਂਦਾ ਵਾ। ਕੰਟੀਨਿਊਅਸ ਟੈਂਸ ਦੇ ਵਿੱਚ ਦੇਖੋ, will be ਜਾਂ ਸ਼ਲ ਬੀ ਲੱਗਦਾ ਵਾ, ਤੇ ਜਿਹੜਾ will be ਲੱਗਣਾ ਵਾ, ਜਿਹੜਾ ਸ਼ਲ ਬੀ ਲੱਗਣਾ, ਉਹੀ ਆਈ ਤੇ ਵੀ ਦੇ ਨਾਲ, ਬਾਕੀ ਸਾਰਿਆਂ ਦੇ ਨਾਲ will be. ਦੇਖੋ, ਇੱਕ ਮੋਟੇ ਤੌਰ ਤੇ ਚੀਜ਼ ਆਪਾਂ ਯਾਦ ਕਰਨੀ ਹੈ ਕਿ ਜਿੱਥੇ ਵੀ ਵਿਲ ਜਾਂ ਸ਼ਲ ਦਾ ਪ੍ਰਯੋਗ ਹੈ ਨਾ, ਸ਼ਲ ਸਿਰਫ ਆਈ ਤੇ ਵੀ ਦੇ ਨਾਲ ਲੱਗਣਾ, ਬਾਕੀ ਸਾਰਿਆਂ ਦੇ ਨਾਲ ਵਿਲ ਲੱਗਣਾ। ਉਹ ਚਾਹੇ will be ਹੋਵੇ ਜਾਂ will have ਹੋਏ ਜਾਂ will have ਬੀਨ ਹੋਏ। ਇਹ ਇੰਪੋਰਟੈਂਟ ਹੈ ਕਿ ਵਿਲ ਤੇ ਸ਼ਲ ਜਿੱਥੇ ਲੱਗਣਾ, ਉਹਦੇ ਹਿਸਾਬ ਨਾਲ ਹੀ ਬਾਕੀ ਵੀ ਲੱਗਣੇ। ਅੱਗੇ ਆ ਗਿਆ Perfect ਟੈਂਸ ਦੇ ਵਿੱਚ ਕੀ ਲੱਗੇਗਾ? Will have ਜਾਂ shall have. Perfect continuous tense ਦੇ ਵਿੱਚ ਲੱਗੇਗਾ will have been ਜਾਂ ਸ਼ਲ have ਬੀਨ। ਤੇ ਇਹ ਅਸੀਂ ਇੱਕ ਮੋਟੇ ਤੌਰ ਤੇ ਡਿਸਕਸ ਕੀਤਾ ਕਿ ਇਹ ਸਾਡੀਆਂ ਹੈਲਪਿੰਗ ਵਰਬ ਹੁੰਦੀਆਂ ਨੇ ਤੇ ਆਪਾਂ ਕਿੱਥੇ ਕਿੱਥੇ ਯੂਜ਼ ਕਰਨੇ ਆ। ਇਹਦੇ ਬਾਰੇ ਅਸੀਂ ਡਿਟੇਲ 'ਚ ਪੂਰੀ ਚਰਚਾ ਕਰਾਂਗੇ, ਮਤਲਬ ਇੱਕ ਇੱਕ ਨੂੰ ਆਪਾਂ ਪੂਰੀ ਪੂਰੀ ਡਿਟੇਲ ਦੇ ਨਾਲ ਡਿਸਕਸ ਕਰਾਂਗੇ ਜਦੋਂ ਅਗਲੀ ਜਿਹੜੀ ਸੀਰੀਜ਼ ਦੇ ਵਿੱਚ, ਪਾਰਟ ਦੇ ਵਿੱਚ, ਉਹਦੇ ਵਿੱਚ ਅਸੀਂ ਜਿਵੇਂ Present ਇੰਡੈਫੀਨਿਟ ਹੈ ਤੇ ਪੂਰੀ ਤਰ੍ਹਾਂ ਇਹਦੇ ਬਾਰੇ ਹੀ ਚਰਚਾ ਕਰਾਂਗੇ ਔਰ ਪੂਰੀ ਡਿਟੇਲ ਚ ਸੈਂਟੈਂਸ ਕਿਵੇਂ ਇਹਦੇ ਬਣਦੇ ਆ, ਅਫਰਮੇਟਿਵ, ਨੈਗੇਟਿਵ, ਇੰਟਰੋਗੇਟਿਵ, ਕੁਐਸਚਨ ਵਾਲੇ, ਨਾ ਵਾਲੇ, ਸਾਰੇ ਤਰ੍ਹਾਂ ਦੇ ਜਿਹੜੇ ਸੈਂਟੈਂਸ ਆਪਾਂ ਡਿਸਕਸ ਕਰਾਂਗੇ। ਹੁਣ ਅਸੀਂ ਇੱਕ ਦੋ ਸੈਂਟੈਂਸ ਵੀ ਬਣਾ ਕੇ ਦੇਖਾਂਗੇ ਜਿਹੜੇ ਟੈਂਸ ਵਾਲੇ ਹੈਗੇ ਆ। ਤੇ ਜਿਵੇਂ ਪਹਿਲਾ ਦੇਖੋ, ਸ਼ੀਲਾ ਖਾਣਾ ਖਾ ਰਹੀ ਹੈ। ਤੇ ਹੁਣ ਸਭ ਤੋਂ ਪਹਿਲੇ ਕੀ ਆਣਾ? ਸਬਜੈਕਟ। ਸਬਜੈਕਟ ਕੀ ਹੈ ਸਾਡਾ? ਕੰਮ ਕਰਨ ਵਾਲੇ ਨੂੰ ਸਬਜੈਕਟ ਕਹਿੰਦੇ ਆ, ਤਾਂ ਸ਼ੀਲਾ ਹੋ ਗਿਆ, ਹਨਾ? ਫਿਰ ਹੈਲਪਿੰਗ ਵਰਬ ਖਾ ਰਹੀ ਹੈ, ਇਹ Present Continuous ਟੈਂਸ ਹੈ, ਇਹਦੇ ਵਿੱਚ is, M, R ਲੱਗਦਾ ਹੋਇਆ। ਤੇ ਸ਼ੀਲਾ ਥਰਡ ਪਰਸਨ ਸਿੰਗੂਲਰ ਹੈ, ਉਹਦੇ ਨਾਲ ਇਜ਼ ਲੱਗਣਾ ਹੈ, ਤੇ ਸ਼ੀਲਾ ਇਜ਼। ਫਿਰ ਅੱਗੇ ਆ ਜਾਂਦਾ ਵਰਬ, ਤੇ ਵਰਬ ਕੀ ਹੈ? ਖਾਣਾ ਖਾ ਰਹੀ ਹੈ। ਖਾਣ ਨੂੰ ਕੀ ਕਹਿੰਦੇ ਆ? ਈਟ। ਤੇ ਆ ਗਿਆ ਈਟ। ਹੁਣ ਇੱਥੇ ਜਿੱਥੇ ਆ ਜਾਂਦਾ ਨਾ ਸਾਡਾ ਕੰਟੀਨਿਊਸ ਟੈਂਸ ਕੋਈ ਵੀ ਹੋਏ, ਉੱਥੇ ਜਦੋਂ ਆਪਾਂ ਸੈਂਟੈਂਸ ਬਣਾਉਂਦੇ ਆ ਤੇ ਈਟ ਦੇ ਨਾਲ, ਵਰਬ ਦੇ ਨਾਲ ਆਈਐਨਜੀ ਲਗਾਉਂਦੇ ਆ। ਸ਼ੀਲਾ is eating, ਤੇ ਆਬਜੈਕਟ ਕੀ ਹੈ ਸਾਡਾ? ਖਾਣਾ। ਈਟਿੰਗ, ਖਾਣੇ ਨੂੰ ਕੀ ਕਹਿੰਦੇ ਅੰਗਰੇਜ਼ੀ ਚ? ਫੂਡ। ਤੇ ਇਹ ਦੇਖੋ ਕਿਵੇਂ ਸਾਡਾ ਆਸਾਨੀ ਦੇ ਨਾਲ ਸੈਂਟੈਂਸ ਬਣ ਗਿਆ। ਹੁਣ ਦੂਸਰਾ ਦੇਖੋ, ਅਸੀਂ ਖਾਣਾ ਖਾ ਚੁੱਕੇ ਹਾਂ।
ਹੁਣ ਇਹ ਦੂਸਰਾ ਟੈਂਸ ਹੈ, ਇਹ ਜੀ ਕੰਮ ਕੰਪਲੀਟ ਹੋ ਚੁੱਕਿਆ ਹੈ ਤੇ ਆਪਾਂ ਇਹ ਬਣਾ ਦਾਂਗੇ ਕਿ ਇਹ 'ਚ ਇਹ ਹੈਗਾ Perfect ਟੈਂਸ, ਮਤਲਬ Perfect ਕੀ? ਜਿੱਥੇ ਕੰਮ ਕੰਪਲੀਟ ਹੋ ਚੁੱਕਿਆ। ਅਸੀਂ ਖਾਣਾ ਖਾ ਚੁੱਕੇ ਹਾਂ। We have, ਇਹ ਵਾਲੇ ਟੈਂਸ ਦੇ ਆਂਦਾ ਹੈਜ਼ ਜਾਂ have. Have ਆਂਦਾ ਹੈ ਥਰਡ ਪਰਸਨ, ਹੈਜ਼ ਜਿਹੜਾ ਥਰਡ ਪਰਸਨ ਸਿੰਗੂਲਰ ਦੇ ਨਾਲ ਆਂਦਾ, ਬਾਕੀ ਸਾਰਿਆਂ ਨਾਲ have ਆਂਦਾ। ਤੇ ਇੱਥੇ ਅਸੀਂ ਹੈ ਨਾ, ਪਲੂਰਲ ਆ, ਜ਼ਿਆਦਾ ਵਾ, ਤੋ we have eat, third form ਲੱਗਣੀ ਇਹਦੇ ਚ, ਈਟ, ਏਟ, ਈਟਨ ਫੂਡ। ਤੇ ਇਸ ਤਰ੍ਹਾਂ ਆਪਾਂ ਸੈਂਟੈਂਸ ਬਣਾਉਣੇ। ਤੇ ਦੇਖਿਆ ਦੋਸਤੋ, ਅਸੀਂ ਡਿਸਕਸ ਕੀਤਾ ਵਾ ਡਿਟੇਲ ਦੇ ਵਿੱਚ ਕਿ ਜਿਹੜੇ ਟੈਂਸ ਦੇ ਵਿੱਚ, ਟੈਂਸ ਕਿਹਨੂੰ ਕਹਿੰਦੇ ਆ, ਟੈਂਸ ਕਿਹੜੇ ਸੈਂਟੈਂਸ ਹੁੰਦੇ ਜਿਹਨੂੰ ਆਪਾਂ ਟੈਂਸ ਕਹਿੰਦੇ ਆ, ਤੇ ਉਹਨੂੰ ਆਪਾਂ ਬਣਾਉਣ ਦੇ ਸਾਡੇ ਕੀ ਰੂਲਸ ਹੁੰਦੇ ਨੇ, ਸਬਜੈਕਟ ਕੀ ਹੁੰਦਾ, ਵਰਬ ਕੀ ਹੁੰਦਾ, ਹੈਲਪਿੰਗ ਵਰਬ ਕੀ ਹੁੰਦੀ ਹੈ ਤੇ ਆਬਜੈਕਟ ਕੀ ਹੁੰਦਾ। ਇਹ ਬਹੁਤ ਇੰਪੋਰਟੈਂਟ ਹੈ। ਅੱਗੇ ਜਾ ਕੇ ਜਦੋਂ ਅਸੀਂ ਦੂਸਰੀ ਡਿਸਕਸ਼ਨਸ ਕਰਨੀ ਹੈ ਟੈਂਸ ਦੀ, Present ਇੰਡੈਫੀਨੇਟ ਦੀ ਜਾਂ ਹੋਰ ਟੈਂਸਾਂ ਦੀ, ਉਹਦੇ ਵਿੱਚ ਇਹਦੀ ਸਾਨੂੰ ਬਹੁਤ ਹੈਲਪ ਮਿਲੇਗੀ। ਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਕਾਫੀ ਇਹਦੇ ਬਾਰੇ ਜਿਹੜੇ ਡਾਊਟਸ ਕਲੀਅਰ ਹੋ ਗਏ ਹੋਣਗੇ। ਤੇ ਜੇ ਵੀਡੀਓ ਪਸੰਦ ਆਈ ਹੋਵੇ ਤਾਂ please like, subscribe, share and comment. ਅਗਲੀ ਵੀਡੀਓ ਦੇ ਵਿੱਚ ਅਸੀਂ ਡਿਟੇਲ 'ਚ ਚਰਚਾ ਕਰਾਂਗੇ Present ਇੰਡੈਫੀਨੇਟ ਟੈਂਸ ਤੇ, ਉਹਦੇ 'ਚ ਵੀ ਜ਼ਰੂਰ ਬਣੇ ਰਹਿਣਾ। Thank you.